ਭਾਰਤੀਆ ਵਾਲਮੀਕੀ ਤਰਨਸਮਾਜ ਭਾਵਾਦਸ ਦੀ ਇੱਕ ਬੈਠਕ ਕੀਤੀ ਗਈ ਸੀ ਜਿਹਦੇ ਵਿੱਚ 27 ਅਕਤੂਬਰ ਨੂੰ ਜੋ ਭਗਵਾਨ ਵਾਲਮੀਕੀ تیرਤ ਅਮਰ ਸਰ ਵਿਖੇ ਬੇਅਦਬੀ ਹੋਈ ਸੀ ਉਹਨੂੰ ਲੈ ਕੇ 30 ਨਵੰਬਰ ਨੂੰ ਸਵੇਰ 11:00 ਵਜੇ ਪਾਉਣ ਵਾਲਮੀਕੀ تیرਤ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਉੱਥੇ ਮੁਕਤੀ ਮਾਲ ਦਾ ਜਾਪ ਹੋਏਗਾ। ਔਰ ਸਾਡੇ ਬਖੋਆ ਕ ਸੰਗਠਨਾਂ ਦੇ ਧਰਮਗੁਰੂ, ਸਮਾਜਿਕ ਅਤੇ ਯੂਨੀਅਨਾਂ ਦੇ ਆਗੂ ਵੀ ਜਿਹੜੇ ਆਪਣੀ ਪਰਿਵਾਰਾਂ ਸਮੇਤ ਪਹੁੰਚ ਕੇ ਪਾਵਨ ਵਾਲਮੀਕੀ ਦੀ ਰੱਤੇ ਨਤਮਸਤਕ ਹੋਣਗੇ। ਔਰ ਉਸ ਤੋਂ ਇਲਾਵਾ 6 ਦਸੰਬਰ ਜੋ ਪਰਿਨਿਵਾਰਨ ਦਿਵਸ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਦਾ ਵਾ ਉਹ ਸਾਡਾ ਜੋ ਨਗਰ ਨਿਗਮ ਕਰਮਚਾਰੀ ਉਹਨਾਂ ਦਾ ਦਫਤਰ ਹੈ ਜੋ ਲੁਧਿਆਣਾ ਵਿਖੇ ਉੱਥੇ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਨੂੰ ਸਰਦਾ ਦੇ ਫੋਲ ਭੇਟ ਕੀਤੇ ਜਾਣਗੇ 6 ਦਸੰਬਰ ਨੂੰ ਸਵੇਰ 11 ਵਜੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਦਫ਼ਤਰ ਔਰ 10 ਤਰੀਕ ਨੂੰ ਜੋ 10 ਦਸੰਬਰ ਆ ਰਿਹਾ ਵਾ ਨਗਰ ਨਿਗਮ ਕਰਮਚਾਰੀ ਯੂਨੀਅਨ ਸਾਡੀ ਅਸੀਂ ਪਿਛਲੇ ਦਿਨੀ ਜੋ ਕੈਬਨਿਟ ਮੰਤਰੀ ਐ ਸੰਜੀਵ ਰੋੜਾ ਸਾਹਿਬ ਉਹਨਾਂ ਨੂੰ ਇੱਕ ਯਾਦ ਪੱਤਰ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਸੀਮਬਾਦਨ ਜੋ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਪੱਕਾ ਕਰਨ ਲਈ ਪਾਵੇਂ ਉਹ ਸਫਾਈ ਸੇਵਕ ਹੈ ਸੀਵਰਮੈਨ ਹੈ ਮਾਲੀ ਬੇਲਦਾਰ ਹੈ ਡਰਾਈਵਰ ਹੈ ਦਰਜਾ 4 ਦੇ ਜਾਂ ਓਵਰਏਜ ਆ ਉਹ ਮੁਲਾਜ਼ਮਾਂ ਨੂੰ ਪਰ ਹਾਲੇ ਤੱਕ ਵੀ 20 ਦਿਨ ਨਿਕਲ ਗਏ ਆ ਕੋਈ ਸਾਨੂੰ ਉਹਦੀ ਅਪਡੇਟ ਨਹੀਂ ਆਈ ਇਸ ਕਰਕੇ ਅਸੀਂ 10 ਦਸੰਬਰ ਨੂੰ ਜੋ ਨਗਰ ਨਿਗਮ ਲੁਧਿਆਣ ਦੀ ਮੇਰ ਆ ਉਹਨਾਂ ਦੇ ਘਰ ਜਿਹੜੀ ਕੋਠੀ ਆ ਉਹਦੀ ਕੋਠੀ ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਜਿਹੜਾ ਵਾ 10 ਦਸੰਬਰ ਨੂੰ ਸਵੇਰ 11 ਵਜੇ ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਦਿੱਤਾ ਜਾਏਗਾ ਇਹ ਤਿੰਨ ਜਿਹੜੇ ਆ ਮਤੇ ਪਾਸ ਹੋਇਆ ਔਰ ਅੱਜ ਬੜਾ ਪਵਿੱਤਰ ਦਿਨ ਹੈ ਕਿਉਂਕਿ ਸੰਵਿਧਾਨ ਦੇ ਵੀ ਉਸਾ ਅੱਜ ਦੇ ਦਿਨ ਪਰਮਪੂਜਨੀਆ ਬਾਬਾ ਸਾਹਿਬ ਡਾਕਟਰ ਮਿਹਰ ਸਿੰਘ ਸਾਹਮਣੇ ਸਾਡੇ ਦੇਸ਼ ਦਾ ਸੰਵਿਧਾਨ ਲੈ ਕੇ ਸਾਡੇ ਮਾਨਿਆ ਰਾਸ਼ਟਰਪਤੀ ਸਾਹਿਬ ਨੂੰ ਸੌਪਿਆ ਸੀ ਦਾ ਇਸ ਕਰਕੇ ਮੈਂ ਸੰਵਿਧਾਨ ਦਿਵਸ ਦੀ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ 30 ਨਵੰਬਰ ਨੂੰ ਸਵੇਰ 8 ਵਜੇ ਡਾਕਟਰ ਅਮੀੜਕਰ ਭਵਨ ਜਿਹੜਾ ਡਾਕਟਰ ਅਮੀੜਕਰ ਭਵਨ ਦੇ ਨੇੜੇ ਡਾਕਟਰ ਅਮੀੜਕਰ ਚੌਕ ਹੈ 바ਵਾ ਸਾਹਿਬ ਦਾ ਸਟੈਚੂ ਉੱਥੋਂ ਸਵੇਰ 8 ਵਜੇ ਜਿਹੜਾ ਕਾਫਲਾ ਵਾ ਪਵਨ ਵਾਲਮੀਕੀ ਤੀਰਤ ਲਈ 30 ਨਵੰਬਰ ਨੂੰ ਚੱਲ ਕੇ ਅੰਮ੍ਰਿਤਸਰ ਵੀ ਕੇ ਪਹੁੰਚੇਗਾ ਇਹਨੀਆਂ ਬੇਨਤੀਆਂ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਜੈ ਬਾਲਮੀ। ਭਾਗਦਰਮ ਪ੍ਰੇਮ ਜੈ ਬਾਲਮਿਕੀ ਅੱਜ ਇੱਕ ਵਿਸ਼ੇਸ਼ ਮੀਟਿੰਗ ਕਾਰਪੋਰੇਸ਼ਨ ਏਜਨ ਵਿਖੇ ਪਰਮਦਰਣੀਆ ਵਿਰੇਸ਼ ਨਿਰਦੇਸ਼ਕਾਂ ਜੀ ਸਰਵੋੱਚ ਨਿਰਦੇਸ਼ਕ ਭਾਉਦਰਸparat ਉਹਨਾਂ ਦੇ ਨੇਤ੍ਰਿਤਵ ਵਿੱਚ ਵੀ ਹੋਈ ਹੈ ਜਿਦੇ ਵਿੱਚ ਕੁਝ ਬਾਬਿਆਂ ਦੁਆਰਾ ਪਵਨ ਬਾਲਮੀ ਕੀ ਤਿਰਤ ਅੰਮ੍ਰਿਤਸਰ ਵਿਖੇ ਜੋ ਬੇਅਦਬੀ ਕੀਤੀ ਸੀ ਉਹਦੀ ਸ਼ਮਾ ਯਾਚਨਾ ਲਈ ਜਿਹੜਾ 30 ਨਵੰਬਰ ਨੂੰ ਪਵਨ ਬਾਲਮੀ ਕੀ ਤਿਰਤ ਵਿਖੇ ਪਵਨ ਆਧਿਨਿਤ ਨੇਮ ਦਾ ਪਾਠ ਰੱਖਿਆ ਗਿਆ ਹੈ ਉਦ ਲਈ ਇੱਕ ਵਿਸ਼ੇਸ਼ ਮੀਟਿੰਗ ਅੱਜ ਇੱਥੇ ਕੀਤੀ ਗਈ ਹੈ ਤੇ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਸਾਰੇ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉੱਥੇ ਵਾਲਮੀਕੀ ਤੀਰਤ ਵਿਖੇ ਪਵਨ ਆਦਿ ਨਿਧਿਮ ਜਿਹੜਾ ਪਾਠ ਹੋਣਾ ਹੈ ਉਹਦਾ ਹਿੱਸਾ ਬਣੋ ਪਰਮਾਤਮਾ ਦੇ ਦਰਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੈ ਵਾਲਮੀਕ